ਆ ਡਾਈਪਰ ਹੈ ਜੀ ਬੱਚਿਆਂ ਦੇ।
ਹਾਂਜੀ ਬਾਈ।
ਠੀਕ ਹੈ, ਇੱਕ ਦੇ ਵਿੱਚ ਦੇਖ ਲਓ ਕਿੰਨੇ ਪੀਸ ਨੇ, ਇੱਕ ਦੇ ਵਿੱਚ 44 ਪੀਸ ਨੇ।
ਓਕੇ ਵੀਰੇ।
ਤੁਹਾਨੂੰ ਪੈਂਦਾ 215 ਰੁਪਏ ਦਾ ਪੈਕਟ।
ਨਹੀਂ ਤਾਂ ਬਹੁਤ ਮਹਿੰਗਾ ਹੋਊ ਬਾਹਰ।
ਇਹ ਦੇਖੋ, 400 ਵਾਲਾ 350 ਦਾ ਵਿਕਦਾ ਘੱਟੋ ਘੱਟ। ਮੈਡੀਕਲ ਤੇ ਚੱਲ ਜਾਓ, 400 ਵਾਲਾ ਅਗਲਾ ਤੁਹਾਨੂੰ ਹੋਲਸੇਲ ਵੀ ਲਾਏਗਾ ਨਾ ਤੇ 300 ਰੁਪਏ ਦਾ ਦੇਗਾ। ਮੈਂ ਤੁਹਾਨੂੰ 215 ਰੁਪਏ।
ਤੁਸੀਂ ਦਿੰਦੇ ਹੋ?
ਪਰਫਿਊਮ ਹੈ 919 ਹੈ।
ਹਾਂ ਬਾਈ।
ਇੱਕ ਨਾਲ ਇੱਕ ਫ੍ਰੀ।
ਉਹ
ਦੇਖੋ, ਇੱਕ ਨਾਲ ਇੱਕ ਫ੍ਰੀ।
ਠੀਕ ਆ ਵੀਰੇ।
ਇੱਕ ਪੀਸ ਤੁਸੀਂ ਕਿੰਨੇ ਦਾ ਸੇਲ ਕਰਨਾ? 275 ਰੁਪਏ ਦਾ।
ਓਕੇ ਬਾਈ।
ਤੇ ਤੁਹਾਨੂੰ 250 ਦੇ ਦੋ।
ਓਕੇ।
ਸੇਫਟੀ ਪਿਨ ਦਾ ਬਾਕਸ ਹੈ ਪੂਰਾ। ਪੂਰਾ ਬਾਕਸ ਕਿੰਨੇ ਦਾ ਪੈਣਾ?
ਓਕੇ ਬਾਈ।
90 ਰੁਪਏ ਦਾ।
ਵੈਸੇ ਕਿੰਨੇ ਦਾ?
90 ਰੁਪਏ ਦਾ ਬਾਕਸ ਹੈ। ਬਾਜ਼ਾਰੋਂ ਤੁਸੀਂ 150 ਰੁਪਏ ਘਰ ਲੈਂਦੇ ਹੋ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ Field ganj ਸਾਗਰ ਦੇ ਕਾਸਮੈਟਿਕ ਤੇ ਖੜੇ ਆ। ਅੱਜ ਤੁਹਾਨੂੰ ਹੋਰ ਸਮਾਨ ਨਵਾਂ ਦਿਖਾਉਣੇ ਆ ਤੇ ਬਹੁਤ ਸਸਤੇ ਰੇਟਾਂ ਤੇ ਸਾਰਾ ਸਮਾਨ ਕੰਪਨੀ ਦਾ। ਵੀਡੀਓ ਬਣੇ ਰਹੋ, ਆਜੋ।
ਇਹ ਨੀਵੀਆ ਦਾ ਜੀ।
ਹਾਂਜੀ ਵੀਰੇ।
ਨੀਵੀਆ ਦਾ ਕਿੰਨਾ ਹੈ? 275 ਰੁਪਏ MRP ਹੈ। ਕਿੰਨੇ ਦਾ ਪੈਣਾ? 100 ਰੁਪਏ ਦਾ।
ਕੀ ਕੀ ਆ ਨੀਵੀਆ ਦਾ ਇਹ?
ਨੀਵੀਆ ਦਾ body mist.
Okay okay.
ਠੀਕ ਹੋ ਗਿਆ।
ਹਾਂ।
ਆਹ ਦੇਖੋ ਪਰਫਿਊਮ ਵਗੈਰਾ ਹਨਾ, ਪਰਫਿਊਮ ਹੈ 919 ਹੈ।
ਹਾਂ ਬਾਈ।
ਇੱਕ ਨਾਲ ਇੱਕ ਫ੍ਰੀ।
ਓਕੇ।
ਆਹ ਦੇਖੋ, ਬਹੁਤ ਘੈਂਟ ਚੀਜ਼ ਹੈ। ਇਹ ਚੈੱਕ ਕਰੋ, ਇੱਕ ਨਾਲ ਇੱਕ ਫ੍ਰੀ।
ਠੀਕ ਆ ਵੀਰੇ।
ਠੀਕ ਹੋ ਗਿਆ।
ਹਾਂ, ਦੂਜਾ ਵੀ ਦਿਖਾ ਦੇ ਕੱਢ ਕੇ।
ਹੈਲੋ, ਬਹੁਤ ਵਧੀਆ ਚੀਜ਼ ਹੈ, ਘੈਂਟ ਚੀਜ਼ ਹੈ। ਲੈ ਠੰਡਾ ਲਿਆ ਇੱਕ ਸ਼ੇਰ ਭਾਈ ਲਈ।
ਪੈਸੇ ਕਿੰਨੇ ਦਾ ਇਹ?
ਆਹ ਦੇਖੋ, ਇੱਕ ਨਾਲ ਇੱਕ ਫ੍ਰੀ।
ਠੀਕ ਆ ਵੀਰੇ।
ਇੱਕ ਪੀਸ ਤੁਸੀਂ ਕਿੰਨੇ ਦਾ ਸੇਲ ਕਰਨਾ? 275 ਰੁਪਏ ਦਾ।
ਓਕੇ ਬਾਈ।
ਤੇ ਤੁਹਾਨੂੰ 250 ਦੇ ਦੋ।
ਓਕੇ, MRP ਕਿੰਨੀ ਇਹਦੇ?
ਇਕੱਠਾ ਮਾਲ ਚੱਕੋਗੇ 275 ਵਾਲਾ 120 ਰੁਪਏ ਲਾ ਦਾਂਗਾ।
ਓਕੇ ਬਾਈ।
ਠੀਕ ਹੈ, ਕੁਆਂਟੀਟੀ ਇਕੱਠੀ ਲਓ ਹਨਾ।
ਤੇ ਸਿੰਗਲ ਲਵਾਂ ਥੋੜਾ ਮੋਟਾ ਵੱਧ ਲੱਗ ਜਾਂਦਾ, ਜ਼ਿਆਦਾ ਨਹੀਂ।
ਹਾਂ ਬਿਲਕੁਲ ਬਿਲਕੁਲ। ਇਹ ਦੇਖੋ ਸਾਰਾ ਮਾਲ ਪੈਕ ਹੋਇਆ ਹੈ ਦਾਖਾਂ ਦਾ। ਹੁਣ ਇਹ ਦੇਖੋ, ਇਹ ਵੈਕਸ ਹੈ ਜੀ, ਐਲੋਵੀਰਾ, aloe vera chocolate.
ਹਾਂਜੀ ਵੀਰੇ। Okay ਬਾਈ।
ਪਲੇਨ ਲਓਗੇ 40 ਰੁਪਏ, ਐਲੋਵੀਰਾ 50 ਰੁਪਏ।
ਓਕੇ ਵੀਰੇ।
ਠੀਕ ਹੈ, 50 ਰੁਪਏ 40 ਰੁਪਏ ਦੋ ਰੇਟ ਆਪਣੇ।
ਓਕੇ ਬਾਈ।
ਆਹ ਦੇਖੋ, ਆਹ ਸੇਫਟੀ ਪਿਨ ਦਾ ਬਾਕਸ ਆ ਗਿਆ।
ਹਾਂਜੀ ਵੀਰੇ।
ਸੇਫਟੀ ਪਿਨ ਦਾ ਬਾਕਸ ਹੈ ਪੂਰਾ। ਪੂਰਾ ਬਾਕਸ ਕਿੰਨੇ ਦਾ ਪੈਣਾ?
ਓਕੇ ਬਾਈ।
90 ਰੁਪਏ ਦਾ।
ਵੈਸੇ ਕਿੰਨੇ ਦਾ?
90 ਰੁਪਏ ਦਾ ਬਾਕਸ ਹੈ। ਬਾਜ਼ਾਰੋਂ ਤੁਸੀਂ 150 ਰੁਪਏ ਘਰ ਲੈਂਦੇ ਹੋ।
ਠੀਕ ਆ ਵੀਰੇ।
150 ਰੁਪਏ ਹੋਲਸੇਲ 'ਚ ਮਿਲਦਾ, ਬੰਦ ਗੱਤੇ ਦਾ ਰੇਟ ਹੈ। ਮੈਂ ਤੁਹਾਨੂੰ 90 ਰੁਪਏ ਲਾਵਾਂਗਾ 150 ਵਾਲਾ।
ਓਕੇ ਬਾਈ।
ਠੀਕ ਹੋ ਗਿਆ।
ਹਾਂਜੀ।
ਆਹ ਦੇਖੋ ਲੋਸ਼ਨ ਜਾਰ 180 80 ਰੁਪਏ ਹੈ।
ਠੀਕ ਆ ਭਰਾ।
180 ਰੁਪਏ ਲੋਸ਼ਨ ਜਾਰ।
ਡੱਬਾ ਜਿਹਾ 180 ਦਾ ਉਹ ਪੂਰਾ ਡੱਬਾ।
ਹਾਂ ਹਾਂ, ਪੂਰਾ 180। ਅਗਰ ਤੁਸੀਂ ਛੋਟਾ ਡੱਬਾ ਲੈਣਾ 100 ਰੁਪਏ ਦਾ ਡੱਬਾ।
ਹਾਂ। ਓਕੇ ਬਾਈ।
ਕਰੀਮ ਜਾਰ, ਲੋਸ਼ਨ ਜਾਰ 100 ਰੁਪਏ।
ਓਕੇ।
ਤੇ ਇਹ ਚੈੱਕ ਕਰਾ ਦਿਓ ਇੱਕ ਵਾਰੀ ਦੁਕਾਨ ਤੇ,
ਦੁਕਾਨ ਤੇ ਦੇਖ ਲਓ, ਰਸ਼ ਪਾਣੀ ਲੱਗੇ ਪਏ ਨੇ।
Field ganj 11 ਨੰਬਰ ਗਲੀ।
ਗੁੱਸਾ ਨਹੀਂ ਕਰਦੇ, ਗੁੱਸਾ ਦੀ ਗੱਲ ਨਹੀਂ।
ਆ ਡਾਈਪਰ ਹੈ ਜੀ ਬੱਚਿਆਂ ਦੇ।
ਹਾਂਜੀ ਬਾਈ।
ਠੀਕ ਹੈ, ਇੱਕ ਦੇ ਵਿੱਚ ਦੇਖ ਲਓ ਕਿੰਨੇ ਪੀਸ ਨੇ, ਇੱਕ ਦੇ ਵਿੱਚ 44 ਪੀਸ ਨੇ।
ਓਕੇ ਵੀਰੇ।
ਤੁਹਾਨੂੰ ਪੈਂਦਾ 215 ਰੁਪਏ ਦਾ ਪੈਕਟ।
ਨਹੀਂ ਤਾਂ ਬਹੁਤ ਮਹਿੰਗਾ ਹੋਊ ਬਾਹਰ।
ਇਹ ਦੇਖੋ, 400 ਵਾਲਾ 350 ਦਾ ਵਿਕਦਾ ਘੱਟੋ ਘੱਟ। ਮੈਡੀਕਲ ਤੇ ਚੱਲ ਜਾਓ, 400 ਵਾਲਾ ਅਗਲਾ ਤੁਹਾਨੂੰ ਹੋਲਸੇਲ ਵੀ ਲਾਏਗਾ ਨਾ ਤੇ 300 ਰੁਪਏ ਦਾ ਦੇਗਾ। ਮੈਂ ਤੁਹਾਨੂੰ 215 ਰੁਪਏ।
ਤੁਸੀਂ ਦਿੰਦੇ ਹੋ? ਬੱਲੇ।
ਹਨਾ?
ਠੀਕ ਆ ਬਾਈ।
ਐਮੀ ਦਾ ਡਾਈਪਰ ਹੈ 200।
ਸਾਈਜ਼ ਕਿਹੜਾ ਹੈ?
ਇਹ NB, S, M, L, XL ਸਾਰਾ ਮਿਲੇਗਾ ਸਾਈਜ਼।